ਬੱਸਾਂ ਦੀ ਗੱਲ ਕਰ ਲਈਏ ਤੇ ਨਾਲ ਟ੍ਰੇਨਾਂ ਦੀ ਵੀ ਗੱਲ ਕਰ ਲਈਏ, ਕਿਉਂਕਿ ਬੱਸਾਂ ਟ੍ਰੇਨਾਂ ਆਪਸ ਦੇ ਵਿੱਚ ਜੁੜੀਆਂ ਹੀ ਹੋਈਆਂ ਨੇ। ਪਾਕਿਸਤਾਨ ਦੇ ਵਿੱਚ Samjhauta Express ਜਿਹੜੀ ਇੱਕ ਸ਼ੁਰੂ ਹੋਈ ਇੰਡੀਆ ਪਾਕਿਸਤਾਨ ਦੇ ਵਿੱਚ, ਪਰ ਉਹ ਜੀ, ਪਰ ਉਹ ਵਿੱਚ ਵਿਚਾਲੇ ਕਿਤੇ ਰੁਲ ਗਈ।
ਸ਼ਿਮਲਾ Samjhauta ਤੋਂ ਬਾਅਦ।
ਸਮਝੌਤੇ ਥੋੜ੍ਹੇ ਜਿਹੇ ਸੈੱਟ ਵੀ ਹੋਏ, ਪਰ ਟ੍ਰੇਨ ਫੇਰ ਨਹੀਂ ਵਾਪਸ ਮੁੜੀ। ਕੀ ਚੱਕਰ ਪਿਆ ਜੀ ਪੂਰਾ ਇਹ?
ਨਹੀਂ ਤੇ ਸੰਨੀ ਦਿਓਲ ਨੂੰ ਘਲਾ ਦਿਓ, ਵਿਹਲਾ ਹੀ ਆ, ਉਹ ਲੈ ਆਏਗਾ।
ਹਾਂ, ਉਹਨੂੰ ਕਹੀਏ ਟ੍ਰੇਨ ਵੀ ਲਿਆ।
ਉਹ ਜੇ ਉਹ ਸ਼ਕੀਨਾ ਨੂੰ ਲਿਆ ਸਕਦਾ ਆ ਤੇ ਉਹ ਇੱਕ ਟ੍ਰੇਨ ਜਿਹੜੀ ਉੱਥੇ ਖਲੋਤੀ ਹੈ Samjhauta Express, ਉਹ ਨਹੀਂ ਲਿਆ ਸਕਦਾ?
ਹੂੰ ਜੀ।
ਹੁਣ ਤੇ ਉਹ ਮੁੰਡਾ ਵੀ ਜਿਹੜਾ ਸੀਗਾ ਛੋਟਾ ਜਿਹਾ ਬੱਚਾ, ਕਿੱਡਾ ਸੋਹਣਾ ਹੋ ਗਿਆ, ਕਿੱਡਾ ਵੱਡਾ ਹੋ ਗਿਆ ਉਹਨੂੰ ਨਾਲ।
ਹਾਂ, ਧੱਕਾ ਥੁੱਕਾ ਉਹ ਵੀ ਲਾ ਦੂ ਨਾਲ ਹੈ।
ਗੱਲ ਇਹ ਆ ਕਿ ਬਈ ਵਿਵੇਕ ਸ਼ੌਂਕ ਤੇ ਵਿਚਾਰਾ ਚੱਲ ਵਸਿਆ, ਤੇ ਸੰਨੀ ਦਿਓਲ ਨੂੰ ਭੇਜਿਆ ਜਾ ਸਕਦਾ, ਮੇਰਾ ਮੰਨਣਾ।
ਜੀ। ਹੂੰ
ਖੈਰ, ਇਹ ਜਿਹੜੀ Samjhauta Express ਸੀਗੀ ਨਾ ਸੂਰ, ਇਹ ਸ਼ਿਮਲਾ Samjhauta ਹੋਇਆ ਸੀਗਾ ਜਿਹੜਾ ਭੁੱਟੋ ਤੇ ਇੰਦਰਾ ਗਾਂਧੀ ਦੇ ਦਰਮਿਆਨ, ਉਸ ਤੋਂ ਬਾਅਦ ਚੱਲੀ ਸੀਗੀ।
ਜੀ। ਜੀ।
ਇਹਦੇ ਵਿੱਚ ਕੀ ਚੱਕਰ ਸੀਗਾ ਕਿ ਛੇ ਮਹੀਨੇ ਇਹਨਾਂ ਦੇ ਡੱਬੇ ਤੇ ਉਹਨਾਂ ਦਾ ਇੰਜਣ, ਛੇ ਮਹੀਨੇ ਉਹਨਾਂ ਦੇ ਡੱਬੇ ਤੇ ਇਹਨਾਂ ਦਾ ਇੰਜਣ ਹੁੰਦਾ ਸੀ।
ਹੂੰ ਠੀਕ ਹੈ ਜੀ।
ਆਖਰੀ ਵਾਰ ਕੀ ਹੋਇਆ ਕਿ ਇਹਨਾਂ ਦੇ ਡੱਬੇ ਉਹਨਾਂ ਦਾ ਇੰਜਣ ਖਿੱਚ ਕੇ ਲੈ ਗਿਆ, ਜਾਂ ਕਹ ਲਓ ਆਪਣੇ ਵਾਲੇ ਪਾਸੇ ਉਧਰ ਗਏ।
ਹੂੰ ਹੂੰ
ਉਧਰੋਂ ਤਿੰਨ ਸੌ ਸੱਤਰ ਦਾ ਪੈ ਗਿਆ ਰੌਲਾ।
ਜੀ।
ਜਦੋਂ ਕਸ਼ਮੀਰ ਚੋਂ ਤਿੰਨ ਸੌ ਸੱਤਰ ਹਟਾਈ ਆ ਇਹਨਾਂ ਨੇ, ਹਟਾਈ ਨਹੀਂ ਵੈਸੇ ਉਹ ਮਤਲਬ ਕਿ ਉਹਦਾ ਇੱਕ ਪਾਰਟ ਜਿਹੜਾ ਉਹ ਉਹਨੂੰ ਮਨਸੂਖ ਕੀਤਾ।
ਧਾਰਾ ਤਿੰਨ ਸੌ ਸੱਤਰ ਦਾ ਜੀ। ਜੀ ਜੀ। ਹੂੰ
ਤਿੰਨ ਸੌ ਸੱਤਰ ਤਾਂ ਸੰਵਿਧਾਨ ਚ ਕਾਇਮ ਹੀ ਹੈ ਨਾ, ਤਦੇ ਹੀ ਤਾਂ ਤੁਸੀਂ ਉਹਨੂੰ ਯੂਜ਼ ਕੀਤਾ ਤੇ ਯੂਜ਼ ਕਰਨ ਤੋਂ ਬਾਅਦ ਉਹਨੂੰ ਉਹਦੇ ਇੱਕ ਅੰਸ਼ ਨੂੰ ਹਟਾ ਦਿੱਤਾ, ਪ੍ਰਭਾਵ ਉਹਦਾ ਹਟਾ ਦਿੱਤਾ।
ਜੀ ਜੀ। ਜੀ। ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਇਹ ਇਧਰੋਂ ਕੰਮ ਕਰ ਰਹੇ ਸਨ, ਉਧਰੋਂ ਸਭ ਕੁਝ ਟੁੱਟ ਗਿਆ, ਬਈ ਤੋੜ ਵਿਛੋੜਾ ਹੋ ਗਿਆ, ਸਭ ਕੁਝ ਹੀ ਖਲੋ ਗਿਆ।
ਹੂੰ ਜੀ। ਹੂੰ
ਉਹ ਜਿਹੜੇ ਇਧਰੋਂ ਡੱਬੇ ਗਏ ਸੀ ਉਹ ਉੱਥੇ ਖਲੋ ਗਏ।
ਹੂੰ
ਉਹ ਕਹਿੰਦੇ ਵੀ ਅਸੀਂ ਆਪਦਾ ਇੰਜਨ ਕਿਉਂ ਘਲਾਈਏ?
ਜੀ।
ਇਹ ਕਹਿੰਦੇ ਆ ਕਿ ਸ਼ਿਮਲੇ ਸਮਝੌਤੇ ਦੇ ਮੁਤਾਬਕ ਵੀਰੇ ਅਸੀਂ ਭੇਜ ਹੀ ਨਹੀਂ ਸਕਦੇ, ਕਿਉਂਕਿ ਤੁਹਾਡਾ ਇੰਜਨ ਲੈ ਕੇ ਗਿਆ, ਅਸੀਂ ਆਪਦਾ ਇੰਜਨ ਐਵੇਂ ਘੱਲ ਦਈਏ, ਤੁਸੀਂ ਸਾਡਾ ਇੰਜਨ ਵੀ ਵੱਲ ਲਵੋ।
ਹੂੰ ਜੀ। ਜੀ।
ਇਹ ਵੀ ਚੱਕਰ ਹੈਗਾ ਨਾ।
ਡਰਾਈਵਰ ਤੇ ਉਹ ਵੀ ਕਹਿੰਦੇ ਅਸੀਂ ਨਹੀਂ ਜਾਂਦੇ ਭਾਈ।
ਹਾਂਜੀ, ਇਹ ਉਹ ਕਹਿੰਦੇ ਜੀ ਇਹਨਾਂ ਨੇ ਭਾਰਤ ਵਾਲੇ ਕੋਸ਼ਿਸ਼ ਨਹੀਂ ਕਰਦੇ ਪਏ ਆਪਦੇ ਡੱਬੇ ਲਿਜਾਣ ਲਈ, ਤੇ ਇਹ ਕਹਿੰਦੇ ਆ ਕਿ ਅਸੀਂ ਤਿੰਨ ਚਾਰ ਇਹਨਾਂ ਨੂੰ ਲੈਟਰ ਘੱਲੇ ਕਿ ਆਪਦਾ ਇੰਜਨ ਜਿਹੜਾ ਆ ਨਿਹੰਗ ਸਿੰਘ, ਤੇ ਉਹ ਕਈ ਵਾਰ ਤੇਜਾ ਸਿੰਘ ਵੀ ਕਹਿ ਦਿੰਦੇ ਇਹਨੂੰ, ਪਤਾ ਨਹੀਂ ਸ਼ਾਇਦ ਕੀ ਕਹਿ ਦਿੰਦੇ ਆ, ਉਹਨਾਂ ਦੇ ਆਪਦੀ ਇੱਕ ਨਾ ਸ਼ਬਦਾਵਲੀ ਆ।
ਜੀ। ਜੀ। ਹੂੰ
ਤੇ ਉਹ ਕਹਿੰਦੇ ਕਹਿੰਦੇ ਵੀ ਉਹ ਘਲਾਓ।
ਜੀ ਜੀ।
ਇਹ ਕਹਿੰਦੇ ਕਿ ਤੁਹਾਡਾ ਕੰਮ ਆ ਬਈ, ਤੁਸੀਂ ਲੈ ਕੇ ਗਏ ਸੀ ਉਦਾਂ ਹੀ ਛੱਡ ਦਿਓ ਇਹਨੂੰ।
ਹੂੰ
ਆਹ ਰੌਲਾ ਆ, ਆਹ ਪਸੂੜੀ ਆ, ਡੀਬੀ ਨੇ ਖਬਰ ਛਾਪੀ ਆ। ਤੇ ਬਾਕੀ ਇਹ ਉਹ ਜਿਹੜੇ ਵਿਚਾਰੇ ਛੋਟੇ ਅਧਿਕਾਰੀ ਉਹ ਕਹਿੰਦੇ ਯਾਰ ਇਹ ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਸਾਡੇ ਵੱਸ ਦਾ ਰੋਗ ਨਹੀਂ, ਇਹ ਤੇ ਸਰਕਾਰਾਂ ਦਾ ਲੈਵਲ ਦਾ ਕੰਮ ਆ।
ਹੂੰ ਸਰਕਾਰਾਂ ਤੇ ਬਿਲਕੁਲ ਬਿਲਕੁਲ। ਕੁਲਮੀਤ ਗਿੱਲ ਜੀ ਕਹਿ ਰਹੇ ਨਨਕਾਣਾ ਸਾਹਿਬ ਵਾਲੀ ਬੱਸ ਵੀ ਬੰਦ ਪਈ ਹੈ ਕਹਿੰਦੇ।
ਹਾਂਜੀ ਹਾਂਜੀ, ਨਹੀਂ ਇਹ ਵੈਸੇ ਰੇਲ ਗੱਡੀ ਬੜੀ ਵਧੀਆ ਸੀ, ਲੋਕ ਅੰਮ੍ਰਿਤਸਰ ਤੋਂ ਇਹ ਲਾਹੌਰ ਤੱਕ ਜਾਂਦੀ ਸੀ, ਲੋਕ ਇੱਧਰੋਂ ਉੱਧਰ ਜਾਂਦੇ ਸੀ।
ਜੀ। ਚੰਗਾ ਉਪਰਾਲਾ ਸੀ ਇੱਕ ਜੀ।
ਪਤਾ ਨਹੀਂ ਹੁਣ ਚਲੋ ਸਮਾਂ ਅੱਛਾ ਆਵੇ ਯਾਰ, ਲੋਕ ਇੱਦਾਂ ਹੀ ਜਾਣ ਆਉਣ ਤੇ ਠੀਕ ਰਹੇਗਾ।
ਜੀ।